ਵੀ ਐਦਾਂ ਵੀ ਖੀਰ ਦੀ ਇੱਕ ਕੌਲੀ ਖਾਧੇ ਨਾਲ ਵੀ ਦੰਦ ਘਸ ਜਾਂਦੇ ਆ ਬੰਦੇ ਦੇ। ਇਹ ਮਗਰੋਂ ਕਹਿੰਦੇ ਵੀ ਖੀਰ ਦੰਦ ਘਸਾਈ ਦਿਓ ਜਾਂ ਹਨਾ ਵੀ ਦੰਦ ਘਸ, ਮੈਂ ਕਿਹਾ ਦੰਦ ਨਹੀਂ ਘਸਦੇ ਅਸਲ ਵਿੱਚ। ਇਹਦਾ ਕਾਰਨ ਇਹ ਹੈ ਵੀ ਜਦੋਂ ਕਿਸੇ ਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ ਆ ਨਾ ਆਪਾਂ, ਆਪਾਂ ਕਹਿੰਦੇ ਆ ਕਿਸੇ ਬੰਦਗੀ ਵਾਲੇ ਨੂੰ, ਕਿਸੇ ਵਿਦਵਾਨ ਪੁਰਸ਼ ਨੂੰ ਪ੍ਰਸ਼ਾਦਾ ਛਕਾਇਆ, ਆਪਾਂ ਕੀ ਮੰਨਦੇ ਆ ਵੀ ਪ੍ਰਸ਼ਾਦਾ ਛਕਾਇਆ, ਆਪਾਂ ਪੁੰਨ ਕੀਤਾ। ਇਹੀ ਮੰਨਦੇ ਆ ਨਾ ਵੀ ਪ੍ਰਸ਼ਾਦਾ ਛਕਾਇਆ ਤੇ ਆਪਾਂ ਕੀ ਕੀਤਾ ਜੀ? ਬੋਲੋ ਪਿਆਰਿਓ, ਵੀ ਪੁੰਨ ਕੀਤਾ। ਅੱਛਾ ਜੀ, ਅਗਲਾ ਕਹਿੰਦੇ ਮੈਂ ਤਾਂ ਛਕਦਾ ਨਹੀਂ, ਫੇਰ ਮੰਨ ਲਓ ਅਗਲਾ ਕਹਿੰਦੇ ਮੈਂ ਰੱਜਿਆ ਵੀ ਮੈਂ ਨਹੀਂ ਛਕਦਾ, ਤੁਸੀਂ ਅਸੀਂ ਸਭ ਆਪਾਂ ਪੁੰਨ ਕਰ ਸਕਾਂਗੇ? ਫਿਰ ਨਹੀਂ ਕਰ ਸਕਦੇ ਨਾ। ਇੱਥੇ ਮਿਸਤਰੀ ਸਿੰਘਾਂ ਨੇ ਪ੍ਰੋਗਰਾਮ ਰੱਖਿਆ ਹੈ, ਅਗਵਾਈ ਇਹਨਾਂ ਨੇ ਕੀਤੀ ਹੈ, ਪ੍ਰਬੰਧ ਇਹਨਾਂ ਨੇ ਕੀਤਾ ਹੈ, ਪਰ ਸੱਦਾ ਪੱਤਰ ਤਾਂ ਸਾਰੇ ਨਗਰ ਨੂੰ ਹੈ ਨਾ ਕਿ ਦੁੱਧ ਸਮੁੰਦਰ ਭਾਈ ਸਾਰੇ ਪਹੁੰਚਾਓ, ਚਾਰ ਰੁਪਈਏ ਮਾਇਆ ਦੇਣੀ ਆ ਸਾਰੇ। ਜੇ ਇਹ ਇੱਥੇ ਬੰਦਿਸ਼ ਲਾ ਦਿੰਦੇ ਵੀ ਸਾਡਾ ਪ੍ਰੋਗਰਾਮ ਹੈ, ਅਸੀਂ ਕਰਨਾ ਹੈ, ਅਸੀਂ ਆਪੇ ਦੁੱਧ ਲਿਆਵਾਂਗੇ, ਆਪੇ ਲੰਗਰ ਪਾਣੀ ਦਾ ਪ੍ਰਬੰਧ, ਇੱਥੇ ਕੋਈ ਮਾਇਆ ਨਾ ਲੈ ਕੇ ਆਇਓ, ਕੋਈ ਦੁੱਧ ਨਾ ਲੈ ਕੇ ਆਇਓ, ਕੋਈ ਸੇਵਾ ਕਰਨ ਆਇਓ, ਅਸੀਂ ਆਪੇ ਕਰ ਲਾਂਗੇ। ਆਪਾਂ ਕਰ ਸਕਦੇ ਸੀ ਫਿਰ ਸਾਰੇ ਦੱਸੋ? ਨਹੀਂ ਕਰ ਸਕਦੇ। ਕਿਸੇ ਨੂੰ ਪ੍ਰਸ਼ਾਦਾ ਪਾਣੀ ਛਕਾਇਆ, ਅਸੀਂ ਪੁੰਨ ਦਾਨ ਕੀਤਾ, ਜਿਹਨੇ ਪ੍ਰਸ਼ਾਦਾ ਛਕਿਆ ਉਹਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਉਸ ਮੌਕੇ ਦੇ ਬਦਲੇ ਦੇ ਵਿੱਚ ਆਪਾਂ ਉਹਨੂੰ ਕੋਈ ਚਾਰ ਰੁਪਈਏ ਮਾਇਆ ਦਿੰਨੇ ਆ, ਕੋਈ ਵਸਤਰ ਦਿੰਨੇ ਆ, ਕੋਈ ਅੰਨ ਪਾਣੀ ਕੁਛ ਵੀ ਦਿੰਨੇ ਆ, ਇਹ ਉਹਦੀ ਦਕਸ਼ਨਾ ਹੈ, ਉਹਦੀ ਭੇਟ ਹੈ। ਭਰਾਵਾ ਤੇਰਾ ਧੰਨਵਾਦ, ਤੂੰ ਮੈਨੂੰ ਸੇਵਾ ਕਰਨ ਦਾ ਮੌਕਾ ਬਖਸ਼ਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਹੈ ਜੀ ਦੰਦ ਘਸਾਈ ਨਹੀਂ ਹੁੰਦੀ, ਇਹ ਦਕਸ਼ਨਾ। ਜਦੋਂ ਲੱਗੇ ਦਕਸ਼ਨਾ ਦੇਣ, ਕਿਸੇ ਨੂੰ ਕੁਝ ਦਿੱਤਾ, ਕਿਸੇ ਨੂੰ ਕੁਝ ਦਿੱਤਾ, ਕਿਸੇ ਨੂੰ ਕੁਝ ਦਿੱਤਾ। ਤੇ ਰਾਵਣ ਦਾ ਦਾਦਾ ਵੀ ਕਹਿੰਦੇ ਆਇਆ ਹੋਇਆ ਸੀ, ਬਹੁਤ ਵਿਦਵਾਨ ਮਹਾਂਪੁਰਖ ਸੀ। ਉਹ ਪਿੱਛੇ ਖਲੋਤਾ ਰਿਹਾ। ਉਹਨੂੰ ਕਹਿੰਦੇ ਵੀ ਤੂੰ ਆ ਜਾ, ਕਹਿੰਦਾ ਇਹਨਾਂ ਨੂੰ ਦੇ ਦਿਓ ਸਾਰਿਆਂ ਨੂੰ, ਮੈਂ ਬਾਅਦ ਚ ਲੈ ਲਾਂਗਾ। ਚਲੋ ਜੀ, ਸਭ ਨੂੰ ਝੋਲੀਆਂ ਭਰ ਭਰ ਵੰਡਿਆ, ਦਾਨ ਪੁੰਨ ਕੀਤਾ, ਦਕਸ਼ਨਾ ਦਿੱਤੀ। ਅਖੀਰ ਵਿੱਚ ਰਾਵਣ ਦੇ ਦਾਦੇ ਦੀ ਵਾਰੀ ਆਈ। ਹਾਂਜੀ, ਕਹਿੰਦੇ ਮਹਾਂਪੁਰਖੋ ਤੁਸੀਂ। ਉਹ ਆਖਣ ਲੱਗੇ ਜੀ ਦਕਸ਼ਨਾ ਦਿਓਗੇ? ਹਾਂਜੀ ਦਿਆਂਗੇ। ਸ਼ਿਵ ਜੀ ਭਗਵਾਨ ਕਹਿੰਦੇ ਦਿਆਂਗੇ। ਕਹਿੰਦੇ ਕੀ ਮੰਗਣਾ ਮੰਗ ਲਓ, ਜੋ ਮੰਗਾਂਗਾ ਦੇ ਦਿਓਗੇ? ਹਾਂਜੀ ਬਿਲਕੁਲ, ਸਭ ਨੂੰ ਦਿੱਤਾ ਹੀ ਆ, ਵੇਖੋ ਹੀਰੇ ਮੋਤੀ ਪੁੰਨ ਦਾਨ ਕੀਤੇ ਆ, ਵੀ ਸਭ ਨੂੰ ਦਿੱਤਾ ਤੇ ਤੁਹਾਨੂੰ ਵੀ ਦੇ ਦਿਆਂਗੇ, ਜੋ ਮੰਗੋਗੇ ਮੰਗ ਲਓ। ਕਹਿਣ ਲੱਗੇ ਜੀ ਸੋਚ ਲਓ। ਜੀ ਸੋਚ ਲਿਆ, ਕਹਿੰਦੇ ਜੋ ਮੰਗੋਗੇ ਦੇ ਦਿਆਂਗੇ। ਸੋਚ ਲਓ, ਕਹਿੰਦੇ ਫੇਰ? ਕਹਿੰਦੇ ਵਚਨ ਕਰਕੇ, ਪੁਰਾਣੇ ਸਮਿਆਂ 'ਚ ਲੋਕ ਵਚਨ ਕਰਕੇ ਆਪਣਾ ਸੀਸ ਦੇ ਦਿੰਦੇ ਸੀ, ਬਚਨ ਨਹੀਂ ਸੀ ਹਾਰਦੇ। ਜ਼ਮਾਨਾ ਬੀਤ ਗਿਆ ਪਿਆਰਿਓ, ਜ਼ਮਾਨਾ ਬਦਲੀ ਹੋ ਗਿਆ। ਅੱਜ ਜ਼ੁਬਾਨਾਂ ਦੀ ਤੇ ਗੱਲ ਰਹੀ ਹੋਈ ਨਹੀਂ, ਬਿਰਲੇ ਟਾਵਿਆਂ ਨੂੰ ਛੱਡ ਕੇ। ਐਫੀਡੈਵਿਟ ਲਿਖਿਆ ਹੋਵੇ ਬੰਦਾ ਫੇਰ ਵੀ ਮੁੱਕਰ ਜਾਂਦਾ, ਐਫੀਡੈਵਿਟ ਲਿਖਿਆ ਹੋਵੇ ਫੇਰ।